ਤੁਸੀਂ ਵੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀ ਅੱਧੀ ਮੈਂ ਸਤਪਾਲ ਵਰਦੀ ਜੀ ਮਾਛੀਵਾੜਾ ਸਹਿਤ ਤੋਂ ਐਸੀ ਵਿੰਗ ਦਾ ਪ੍ਰਧਾਨ ਕਾਂਗਰਸ ਪਾਰਟੀ ਕੱਢੀ ਹਾਂ ਤੇ ਮੈਂ ਐਮਐਲਏ ਸਾਹਿਬ ਉਹਨਾਂ ਦਾ ਕੰਮ ਕਾਰਜ ਦੇਖ ਕੇ ਸਾਡੇ ਮੋਹਨਕੁੰਦਰਾ ਜੀ ਸੋਨੂ ਬਾਜੀ ਉਹਨਾਂ ਦਾ ਕੰਮ ਕਾਰ ਸ਼ਹਿਰ ਦੇ ਵਿੱਚ ਦੇਖ ਕੇ ਪ੍ਰਭਾਵਿਤ ਹੋ ਕੇ ਮੈਂ ਉਹਨਾਂ ਨਾਲ ਜੁਆਇਨਿੰਗ ਕੀਤੀ ਹੈ ਮੈਨੂੰ ਬੜਾ ਵਿਸ਼ਵਾਸ ਆ ਐਮਐਲਏ ਸਾਹਿਬ ਤੇ ਸਾਡੇ ਮਾਛੀਵਾੜੇ ਤੋਂ ਸੋਨੂ ਬਾਜੀ ਤੇ ਤੇ ਸਾਨੂੰ ਜਿਹੜੇ ਬਣਦੇ ਹੱਕ ਆ ਸਾਨੂੰ ਪਾਰਲੀਮੈਂਟੋਂ ਦਵਾਈ ਜਾਣਗੇ ਦਨਿਤભાઈ ਵਿਚਾਰੇ ਦੇ ਕੰਮ ਹੋਣੇ ਚਾਹੀਦੇ ਨੇ ਜੀ ਜਿਹੜੇ ਗਰੀਬ ਵਰਗ ਦੇ ਲੋਕ ਆ ਜਿਨ੍ਹਾਂ ਦੀ ਥਾਣੇ ਕੋਟ ਕਚੈਰੀਆਂ ਚ ਨਹੀਂ ਸੁਣਵਾਈ ਹੁੰਦੀ ਹੈਗੀ ਅਸੀਂ ਭਾਜੀ ਉਹਨਾਂ ਤੱਕ ਆਵਾਜ਼ ਪਹੁੰਚਾਵਾਂਗੇ ਇਹ ਕੰਮ ਇਹਨਾਂ ਤੋਂ ਕਰਵਾਵਾਂਗੇ ਨਾਲ ਭਾਈਚਾਰੇ ਦੇ ਸਮਾਜਿਕ ਲੋਕ ਲੈ ਕੇ ਆਪਣੇ ਭਾਈਚਾਰੇ ਦੇ ਮੋਹਤਵਾਰ ਬੰਦੇ ਲੈ ਕੇ ਇਹਨਾਂ ਦੀ ਕਚੈਰੀ ਪਹੁੰਚਾਂਗੇ ਜੋ ਵੀ ਹੋਊਗੀ ਗੱਲਬਾਤ ਇਹਨਾਂ ਨੂੰ ਜਾ ਕੇ ਐਂਡ ਕਰਾਂਗੇ ਅ ਅੱਜ ਸਤਪਾਲ ਵੀਰ ਜਿਹੜਾ ਚੇਅਰਮੈਨ ਰਿਹਾ ਹੈ ਇੱਥੋਂ ਅਸੀਂ ਬਿੰਗ ਦਾ ਤੇ ਪ੍ਰੀਤ ਵੀ ਤੇ ਨਾਲ ਇਹਦੇ ਸਾਥੀ ਅੱਜ ਜਿਹੜੀ ਆਮ ਆਦੀ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਤ ਹੋ ਕੇ ਕੰਮ ਤੋਂ ਪ੍ਰਭਾਵਤ ਹੋ ਕੇ ਅੱਜ ਆਮ ਆਦੀ ਪਾਰਟੀ ਦਾ ਹਿੱਸਾ ਬਣਨੇ ਨੇ ਤੇ ਸਾਨੂੰ ਮਾਣ ਵੀ ਮਹਿਸੂਸਦਾ ਤੇ ਬੜੀ ਖੁਸ਼ੀ ਮਹਿਸੂਸ ਵੀ ਵੀ ਸਾਰਾ ਵੀ ਸਾਰੇ ਵੀਰ ਭਰਾ ਸਦਰ ਕੰਧਲਾ ਕੰਧਾ ਜੋੜ ਕੇ ਪ੍ਰਤੀ ਕੰਮ ਕਰਨਾ ਚਾਹੁੰਦੇ ਨੇ ਇਹ ਤੇ ਅੱਜ ਇਹਨਾਂ ਦਾ ਸਾਰਾ ਸਵਾਗਤ ਵੀ ਕਰਨਾ ਤੇ ਲੋਕ ਕਹਿ ਰਹੇ ਇਹ ਚ ਥੋੜੇ ਲੰਬਾ ਵੀ ਸੀ ਨਾ ਵੈਸੇ ਕਹਾਦਾ ਚਾਹਦਾ ਚੋਣਾਂ ਦੇ ਮੱਦੇਨਜ਼ਰ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਵੀ ਆ ਹਾਂ ਤਾਂ ਨਗਰ ਕੌਂਸਲ ਚੋਣਾਂ ਚ ਲੋਕ ਆਉਣੀਆਂ ਨੇ ਤਾਂ ਹੈਗੀਆਂ ਇਹ ਵੈਸੇ ਕੰਮਾਂ ਨੂੰ ਦੇਖ ਕੇ ਜੋ ਵੀ ਪਾਰਟੀ ਨੇ ਜੋ ਪੰਜਾਬ 'ਚ ਕੰਮ ਸਟੰਪ ਹੋ ਰਹੇ ਨੇ ਉਹਨਾਂ ਨੂੰ ਦੇਖਦੇ ਸਾਰੇ ਪ੍ਰਭਾਵਤ ਹੋਗੇ ਵੀਰ ਆਮ ਆਦਮੀ ਦੇ ਦਾ ਹਿੱਸਾ ਬਣਦੇ ਨੇ ਬੜੀ ਖੁਸ਼ੀ ਦੀ ਗੱਲ ਹੈ ਜੀ ਸਾਡੇ ਇਲਾਕੇ ਦੀ ਆਨ ਤੇ ਸ਼ਾਨ ਸਾਡੇ ਐਮਐਲਏ ਸਾਹਿਬ ਨੇ ਜਿਵੇਂ ਤੁਸੀਂ ਦੱਸਿਆ ਕਿ ਜੋ ਇਹਨਾਂ ਨੇ ਕੰਮ ਕੀਤੇ ਨੇ ਉਨ੍ਹਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜਿੰਨੇ ਵੀ ਸਾਡੇ ਵੀਰ ਇਹ ਆਏ ਨੇ ਅਸੀਂ ਇਹਨਾਂ ਦਾ ਸਵਾਗਤ ਕਰਦੇ ਆਂ ਔਰ ਵਿਸ਼ਵਾਸ ਦਿਵਾਉਂਦੇ ਆਂ ਕਿ ਅਸੀਂ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਜਿਵੇਂ ਕੰਮ ਕਰ ਰਹੇ ਆਂ ਇਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਲਈ ਕੰਮ ਕਰਾਂਗੇ ਤੁਸੀਂ ਦੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀ ਅੱਧੀ